ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Tv Punjab News, ਮੈਂ ਹਾਂ ਰਜੇਸ਼ ਬਾਗੜੀ। ਤੁਸੀਂ ਅਹ, ਡਾਲ ਚੰਦ ਪੰਵਾਰ ਨੂੰ ਤੁਸੀਂ ਬਹੁਤ ਚੰਗੀ ਤਰ੍ਹਾਂ ਜਾਣਦੇ ਹੋਵੋਗੇ। ਅਕਸਰ ਹੀ ਤੁਹਾਨੂੰ ਅਸੀਂ ਵੱਖ-ਵੱਖ ਮੁੱਦਿਆਂ ਤੇ ਇਹਨਾਂ ਦੀ ਖਬਰ ਜਿਹੜੀ ਹੈ ਤੁਹਾਨੂੰ ਦਿਖਾਉਂਦੇ ਰਹਿੰਦੇ ਆ। ਤਾਂ ਅੱਜ ਇੱਕ ਨਵੇਂ ਮੁੱਦੇ ਨਾਲ ਸਾਡੇ ਨਾਲ ਮੌਜੂਦ ਹੈਗੇ ਆ, ਗੱਲਬਾਤ ਕਰਾਂਗੇ। ਪੂਰੀ ਗੱਲ ਕੀ ਹੈ, ਅੱਜ ਇਹ ਜਿਹੜਾ ਅਹ, ਵਿਸ਼ਾ ਲੈ ਕੇ ਆਏ ਆ ਉਹ ਕੀ ਹੈ ਜੀ?
ਸਰ, ਮੈਂ ਡਾਲ ਚੰਦ ਪੰਵਾਰ, ਸਮਾਜਿਕ ਕਾਰਜਕਰਤਾ ਜੈਤੋ ਤੋਂ ਹੈ ਜੀ। ਮੈਂ ਅੱਜ Justice for I P S Y Puran Kumar, I P S Y Puran Kumar ਨੂੰ ਇਨਸਾਫ ਦਿਵਾਉਣ ਹਿੱਤ, ਮੰਗ ਕਰਨ ਹਿੱਤ ਅੱਜ ਮੈਂ ਬਾਬਾ ਫਰੀਦ ਬਾਬਾ ਫਰੀਦ ਦੀ ਨਗਰੀ ਫਰੀਦਕੋਟ ਵਿਖੇ ਭਾਈ ਕਨ੍ਹਈਆ ਚੌਕ ਵਿਖੇ ਰੋਸ ਧਰਨੇ ਤੇ ਬੈਠਾ ਜੀ। ਇਹ ਮੰਗ ਲੈ ਕੇ ਬੈਠਾ ਹੈ ਜੀ, Y I P S Y Puran Kumar ਨੂੰ ਇਨਸਾਫ ਦਿੱਤਾ ਜਾਵੇ, ਜੋ ਕਿ ਜਾਤੀ ਵਿਤਕਰੇ ਦੇ ਸ਼ਿਕਾਰ ਹੋਏ ਨੇ। I P S Y Puran Kumar ਇੱਕ ਇਮਾਨਦਾਰ ਤੇ ਸਖਤ ਮਿਹਨਤ ਕਰਨ ਵਾਲੇ ਅਫਸਰ ਸਨ। I P S Y Puran Kumar ਸਮਾਜ ਦੇ ਮੁਲਾਜ਼ਮਾਂ ਨੂੰ ਜਿਨ੍ਹਾਂ ਦੀ ਬਣਦੀ ਪ੍ਰਮੋਸ਼ਨ ਸੀਗੀ, ਉਹ ਉਸ ਨੂੰ ਪਹਿਲ ਦੇ ਆਧਾਰ ਤੇ ਲੈਂਦੇ ਸੀਗੇ, ਜਿਹੜੀ ਕਿ ਮਨੂਵਾਦੀ ਅਫਸਰਾਂ ਨੂੰ ਹਜਮ ਨਹੀਂ ਹੋਈ। ਹਾਰ ਕੇ ਉਹਨਾਂ ਤੇ ਜਾਤੀ ਵਿਤਕਰੇ ਤਹਿਤ ਉਹਨਾਂ ਤੇ ਅੰਨ੍ਹੇ ਅਫਸਰ ਹੱਸਦੇ ਸੀਗੇ ਹੈ ਜੀ। ਇਸ ਪ੍ਰਤਾੜਨਾ ਤਹਿਤ ਉਹਨਾਂ ਨੇ ਆਖਰ ਆਪਦੀ ਜਾਨ ਗਵਾਉਣੀ ਪਈ ਹੈ ਜੀ, ਸੁਸਾਈਡ ਕਰਨਾ ਪਿਆ। ਪਰ ਅਫਸੋਸ ਦੀ ਗੱਲ ਹੈ, ਅੱਠ ਦਿਨ ਹੋ ਗਏ, ਆਈਪੀਐਸ ਵਾਈ ਪੂਰਨ ਕੁਮਾਰ ਨੂੰ ਇਨਸਾਫ ਨਹੀਂ ਮਿਲਿਆ। ਥਾਂ ਥਾਂ
ਆਪਾਂ ਜ- ਆਪਾਂ ਜਿੱਦਾਂ ਦੇਖਦੇ ਹਾਂ ਨਾ ਵੀ ਉਹ ਅਕਸਰ ਕਿਸੇ ਹੋਰ ਮਤਲਬ ਕਿ ਅ, ਅਧਿਕਾਰੀ ਨਾਲ ਜਾਂ ਕਿਸੇ ਹੋਰ ਮਤਲਬ ਕਿ ਸਹਾਰਾ ਲੈ ਸਕਦੇ ਸੀ, ਸੁਸਾਈਡ ਕਰਨਾ ਜ਼ਰੂਰੀ ਸੀਗਾ?
ਸਰ, ਕਾਫੀ ਲੰਮੇ ਸਮੇਂ ਦੇ ਤੋਂ ਸ਼ਿਕਾਰ ਸੀਗੇ ਇਸ ਜਾਤੀ ਵਿਤਕਰੇ ਦੇ ਹੈ ਜੀ, ਜਿਹੜੀ ਉਹ ਬਰਦਾਸ਼ਤ ਨਹੀਂ ਕਰਦੇ ਸੀ। ਉਹ ਆਪ ਦਾ ਕੰਮ, ਸਮਾਜ ਦਾ ਕੰਮ ਇਮਾਨਦਾਰੀ ਨਾਲ ਹੈ, ਪੁਲਿਸ ਵਿਭਾਗ ਦੇ ਵਿੱਚ ਆਪ ਦੀ ਡਿਊਟੀ ਇਮਾਨਦਾਰੀ ਨਾਲ, ਤਨਦੇਹੀ ਨਾਲ ਨਿਭਾ ਰਹੇ ਸੀਗੇ, ਜੋ ਕਿ ਨਾਲ ਦੇ ਅਫਸਰਾਂ ਨੂੰ ਹਜਮ ਨਹੀਂ ਹੋਈ।
ਕੋਈ ਅ, ਜੋ ਸੂਬਾ ਸਰਕਾਰ ਹੈਗੀ ਹੈ, ਉਹਨਾਂ ਲਈ ਕੋਈ ਇਹੋ ਜਿਹਾ ਡਿਸੀਜਨ ਲਿੱਤਾ ਗਿਆ ਵੀ ਜਿਹੜਾ ਉਹਦੇ ਪਰਿਵਾਰ ਨੂੰ ਜਿਹੜਾ ਇਨਸਾਫ ਮਿਲ ਸਕੇ?
ਸਰ, ਸੂਬਾ ਸਰਕਾਰ ਨੇ ਐਵੇਂ ਅਮ, ਫਾਰਮੈਲਿਟੀ ਹੈ, ਉੱਥੇ ਜਾ ਕੇ ਭਗਵੰਤ ਮਾਨ ਮਿਲਿਆ ਆ। ਹੈ ਜੀ, ਹੋ ਸਕਦੀ ਸੀਗਾ ਤੇ, ਅਹ, ਪੰਜਾਬ ਵਿਧਾਨ ਸਭਾ ਵਿੱਚ ਮਤਾ ਪਾਸ ਕਰਕੇ ਆਈਪੀਐਸ Y Puran ਕੇ ਖਿਲਾਫ ਆਵਾਜ਼ ਉਠਾਉਂਦੇ, ਆਈਪੀਐਸ Y Puran ਅਫਸਰ ਨੂੰ ਇਨਸਾਫ ਲਈ ਮੰਗ ਕਰਦੇ।
ਤੇ ਉਹ ਹੋਰ ਕੀ ਅਹ, ਹੋਰ ਕਿੱਦਾਂ ਉਹਨੂੰ ਇਨਸਾਫ ਮਿਲ ਸਕਦਾ? ਕਿੱਦਾਂ ਮਤਲਬ ਕਿ ਧ- ਧਰਨਾ ਪ੍ਰਦਰਸ਼ਨ ਨਾਲ ਹੋ ਸਕਦਾ ਕਿ ਪ- ਪੰਜਾਬ ਦੇ ਸਰਕਾਰ ਤੱਕ ਤੁਹਾਡੀ ਬਾਤ ਪਹੁੰਚੇ?
ਸਰ, ਉਹ ਆਪਦੇ ਸੁਸਾਈਡ ਨੋਟ ਵਿੱਚ ਜਿਹੜੇ ਪੰਦਰਾਂ ਮੁਲਾਜ਼ਮਾਂ ਦੇ ਨਾਂ ਦੱਸੇ, ਸਰਕਾਰ ਨੇ ਐਫ ਆਈ ਆਰ ਕੀਤੀ, ਪਰ ਉਹ ਆਜ਼ਾਦ ਘੁੰਮ ਰਹੇ ਹਨ। ਪੂਰੇ ਪਰਿਵਾਰ ਦੀ ਤੇ ਸਮਾਜ ਦੀ ਮੰਗ ਹੈ, ਜਿਨ੍ਹਾਂ ਮੁਲਾਜ਼ਮਾਂ ਤੇ ਐਫ ਆਈ ਆਰ ਦਰਜ ਹੈ, ਉਹਨਾਂ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਵੇ।
ਬਹੁਤ ਬਹੁਤ ਧੰਨਵਾਦ। ਤਾਂ ਇਹ ਸਨ ਸਾਡੇ ਨਾਲ ਅਹ, ਚੰਦਰ ਸਿੰਘ ਪਵਾਰ, ਜੋ ਜੈਤੋ ਦੇ ਵਸਨੀਕ ਨੇ। ਉਹ ਅਲੱਗ ਹੀ ਵੱਖ-ਵੱਖ ਮੁੱਦਿਆਂ ਤੇ ਅਕਸਰ ਹੀ ਇਹ ਇੱਥੇ ਮਤਲਬ ਕਿ ਤੁਰਦੇ ਫਿਰਦੇ ਨਜ਼ਰ ਆਉਂਦੇ, ਕਿਉਂਕਿ ਹਾਲੇ ਮੁੱਦਿਆਂ ਤੇ ਜਿਹੜੇ ਹੈਗੇ ਆ ਇਹ ਗੱਲਬਾਤ ਕਰਦੇ ਰਹਿੰਦੇ ਆ। ਔਰ ਫਿਰ ਦੇਖਦੇ ਆ ਅਗਲੇ ਮੁੱਦੇ ਤੇ ਕੀ ਮਿਲਦਾ ਹੈ। ਰਾਜੇਸ਼ ਕੁਮਾਰ, Tv Punjab News, Faridkot.